ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਅੱਜ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ, ਪਾਠ ਨੰਬਰ 22। ਆ ਇੱਕ ਕਵਿਤਾ ਹੈ, ਪ੍ਰੋਫੈਸਰ ਪੂਰਨ ਸਿੰਘ ਇਹਦੇ ਲੇਖਕ ਹਨ ਤੇ ਕਵਿਤਾ ਦਾ ਨਾਮ ਹੈ ਜੀ ਮਾਂ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਪਾਠ ਦੀ, ਇੱਕ ਕਵਿਤਾ ਦੀ ਵਿਆਖਿਆ ਤੇ ਔਖੇ ਸ਼ਬਦਾਂ ਬਾਰੇ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਔਖੇ ਸ਼ਬਦ। ਘਣ ਛਾਵਾਂ, ਗੂੜ੍ਹੀ ਛਾਵਾਂ ਵਾਲਾ, ਘਣ ਛਾਵਾਂ, ਗੂੜ੍ਹੀ ਛਾਵਾਂ ਵਾਲਾ, ਫੁੱਲਾਂ ਦੇ ਮੁਰਝਾਈਆਂ, ਪੁੱਤਰਾਂ ਦੇ ਕਮਜ਼ੋਰ ਹੋਣ ਤੇ, ਫੁੱਲਾਂ ਦੇ ਮੁਰਝਾਈਆਂ, ਪੁੱਤਰਾਂ ਦੇ ਕਮਜ਼ੋਰ ਹੋਣ ਤੇ, ਗਰਜਾਂ, ਲੋਭ ਲਾਲਚ, ਗਰਜਾਂ ਕੀ ਬਈ? ਲੋਭ ਲਾਲਚ, ਥੰਮੀਆਂ, ਰੋਕੀਆਂ, ਨਾਸ਼ੁਕਰੇ, ਅਹਿਸਾਨ ਨਾ ਮੰਨਣ ਵਾਲੇ, ਝਰੇ, ਵਹੇ। ਆ ਇਹਦੇ ਔਖੇ ਸ਼ਬਦ ਹੈ। ਇਹਦੇ ਬਾਅਦ ਸਾਡਾ ਅੱਜ ਵੇਖੋ ਜੀ, ਸਾਡਾ ਕਵਿਤਾ ਹੈ, ਇਹਦੀ ਵਿਆਖਿਆ ਤੇ ਪ੍ਰਸੰਗ ਬਾਰੇ ਦੱਸਾਂਗਾ। ਮਾਂ ਵਰਗਾ ਘਣ ਛਾਵਾਂ, ਮਾਂ ਵਰਗਾ ਘਣ ਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ। ਮਾਂ ਵਰਗਾ ਘਣ ਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਵੇ। ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸੁਰਗ ਬਣਾਏ। ਕੀ ਬਈ? ਜਿਸ ਤੋਂ ਛਾਂ ਲੈ ਕੇ ਰੱਬ ਨੇ ਸੁਰਗ ਬਣਾਏ। ਮਾਂ ਵਰਗਾ ਘਣ ਛਾਵਾਂ ਬੂਟਾ, ਮਾਂ ਵਰਗਾ ਘਣ ਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਵੇ, ਜਿਸ ਤੋਂ ਛਾਂ ਲੈ ਕੇ ਰੱਬ ਨੇ ਸੁਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕੀਆਂ ਸੁੱਕ ਜਾਂਦੇ। ਕੀ ਬਈ? ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕੀਆਂ ਸੁੱਕ ਜਾਂਦੇ, ਐ ਪਰ ਫੁੱਲਾਂ ਦੇ ਮੁਰਝਾਏ, ਐ ਬੂਟਾ ਸੁੱਕ ਜਾਵੇ। ਆ ਕਵਿਤਾ ਦੀ, ਆ ਇਹਦਾ ਪ੍ਰਸੰਗ ਕੀ ਹੈਗਾ? ਆ ਕਾਵਿ ਬੰਦ ਪ੍ਰੋਫੈਸਰ ਮੋਹਨ ਸਿੰਘ ਦੀ ਲਿਖੀ ਕਵਿਤਾ ਮਾਂ ਵਿੱਚੋਂ ਲਿਆ ਗਿਆ ਹੈ, ਜੋ ਕਿ ਦੂਜਾ ਪੜਾਅ ਵਿੱਚ ਦਰਜ ਹੈ। ਇਸ ਕਾਵਿ ਬੰਦ ਵਿੱਚ ਕਵੀ ਨੇ ਬੱਚਿਆਂ ਪ੍ਰਤੀ ਮਾਂ ਦੀ ਮਮਤਾ ਭਰੀ ਭਾਵਨਾ ਨੂੰ ਪੇਸ਼ ਕੀਤਾ ਹੈ। ਕੀ ਕਹਿੰਦਾ ਕਿ ਬਈ, ਮਾਂ ਵਰਗਾ ਘਣ ਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ। ਇਸ ਵਿੱਚ ਕਵੀ ਕੀ ਕਹਿੰਦਾ ਸੀ ਕਿ ਮੈਨੂੰ ਕਿਧਰੇ ਵੀ ਮਾਂ ਵਰਗੀ ਸੰਘਣੀ ਛਾਂ ਵਾਲਾ ਬੂਟਾ ਦਿਖਾਈ ਨਹੀਂ ਦਿੰਦਾ। ਉਹ ਕਹਿੰਦਾ ਹੈ ਕਿ ਮੈਨੂੰ ਕਿਧਰੇ ਪਾਸੇ ਵੀ ਮਾਂ ਵਰਗਾ ਸੰਘਣੀ ਛਾਂ ਵਾਲਾ ਬੂਟਾ ਦਿਖਾਈ ਨਹੀਂ ਦਿੰਦਾ। ਰੱਬ ਨੇ ਇਸ ਬੂਟੇ ਤੋਂ, ਕਿ ਬਈ ਰੱਬ ਨੇ ਹੀ ਇਸ ਬੂਟੇ ਤੋਂ ਛਾਂ ਲੈ ਕੇ ਕਿਹੜੀ ਸਰਗ ਦੀ ਰਚਨਾ ਕੀਤੀ ਹੈ? ਕਿਹਦੇ? ਮਾਂ ਰੂਪੀ ਬੂਟੇ ਤੋਂ ਛਾਂ ਲੈ ਕੇ ਰੱਬ ਨੇ ਕਿਹੜੀ ਸਰਗ ਦੀ ਰਚਨਾ ਕੀਤੀ। ਜਿੱਥੇ ਦੁਨੀਆ ਦੇ ਬੂਟੇ ਜੜ ਸੁੱਕਣ ਨਾਲ, ਬਈ ਜਿੱਥੇ ਹੋਰ ਦੁਨੀਆ ਦੇ ਬੂਟੇ ਜੜ ਸੁੱਕਣ ਨਾਲ ਮੁਰਝਾ ਜਾਂਦੇ ਹਨ, ਉੱਥੇ ਮਾਂ ਰੂਪੀ ਬੂਟਾ ਆਪਣੇ ਫੁੱਲਾਂ, ਇਹ ਫੁੱਲਾਂ ਦਾ ਭਾਵ ਕੀ ਬਈ? ਬਈ ਜਿੱਥੇ ਦੁਨੀਆ ਦੇ ਬੂਟੇ ਜੜ ਨੂੰ ਕੀ ਕਹਿੰਦਾ ਸੀ? ਜਿੱਥੇ ਦੁਨੀਆ ਦੇ ਬੂਟੇ ਜੜ ਸੁੱਕਣ ਨਾਲ ਸੁੱਕ ਜਾਂਦੇ ਹੈ, ਉੱਥੇ ਮਾਂ ਰੂਪੀ ਬੂਟਾ, ਇਹ ਬੂਟਾ ਆਪਣੇ ਫੁੱਲਾਂ, ਯਾਨੀ ਇਹਦਾ ਫੁੱਲਾਂ ਦਾ ਮਤਲਬ ਕੀ ਨਾਲ ਇਹਦੀ ਤੁਲਨਾ ਕੀਤੀ ਗਈ ਸੀ? ਆਪਣੇ ਧੀਆਂ ਤੇ ਪੁੱਤਰਾਂ ਨਾਲ। ਤੇ ਮਾਂ ਰੂਪੀ ਬੂਟਾ ਆਪਣੇ ਫੁੱਲਾਂ ਭਾਵ ਫੁੱਲਾਂ ਭਾਵ ਧੀਆਂ ਪੁੱਤਰਾਂ ਦੇ ਮੁਰਝਾਣ ਨਾਲ ਸੁੱਕ ਜਾਂਦਾ। ਬਈ ਆਪਣੇ ਪੁੱਤਰਾਂ ਨੂੰ, ਧੀਆਂ ਨੂੰ, ਪੁੱਤਰਾਂ ਨੂੰ ਦੁਖੀ ਵੇਖ ਕੇ ਮਾਂ ਰੂਪੀ ਬੂਟਾ ਸੁੱਕ ਜਾਂਦਾ ਸੀ। ਤੋ ਵਿਦਿਆਰਥੀਓ, ਸਾਡਾ ਅੱਜ ਦਾ ਜਿਹੜਾ ਵਿਸ਼ਾ ਸੀ ਆ ਮਾਂ ਕਵਿਤਾ, ਇਹਦੇ ਵਿੱਚ ਸਾਡੀ ਦੋ ਕਵਿਤਾ ਹੈ। ਇੱਕ ਮਾਸਟਰ ਅਮਰੀਕ ਸਿੰਘ ਦੀ ਲਿਖੀ ਹੋਈ ਹੈ, ਉਹਦਾ ਵੀ ਨਾਂ ਮਾਂ ਹੈ, ਆ ਵੀ ਮਾਂ, ਆ ਇੱਥੋਂ ਸਮਾਪਤ ਹੋਈ ਸੀ। ਤੇ ਦੂਜੀ ਕਵਿਤਾ ਬਾਰੇ ਮੈਂ ਤੁਹਾਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।